ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਦੋਸਤੋ, ਤੁਸੀਂ ਦੇਖ ਰਹੇ ਹੋ YouTube channel Ip lachhman sahota। ਅੱਜ ਆਪਾਂ ਗੱਲ ਕਰਾਂਗੇ, ਪੰਜਾਬ ਦੇ ਵਿੱਚ ਚੋਣ ਜਾਬਤਾ ਲਾਗੂ ਹੋ ਚੁੱਕਿਆ। ਪੰਜਾਬ ਦੀਆਂ ਅਖਬਾਰਾਂ ਦੇ ਵਿੱਚ ਅੱਜ ਮੁੱਖ ਸੁਰਖੀਆਂ ਸਨ। ਕੱਲ੍ਹ ਸਾਡੇ ਚੋਣ ਕਮਿਸ਼ਨ ਜੀ ਨੇ ਐਲਾਨ ਕਰਤਾ ਕਿ ਪੰਦਰਾਂ ਅਕਤੂਬਰ ਨੂੰ ਜਿਹੜਾ ਹੈ ਪੰਜਾਬ ਦੇ ਵਿੱਚ ਇਲੈਕਸ਼ਨ ਹੋਣੀ ਹੈ। ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਿਆ। ਜਿਵੇਂ ਲੋਕ ਲੰਬੇ ਸਮੇਂ ਤੋਂ ਪੰਚਾਇਤੀ ਚੋਣਾਂ ਦੇ ਲਈ ਤਿਆਰੀਆਂ ਕਰ ਰਹੇ ਸੀ, ਉਹਨਾਂ ਦੇ ਲਈ ਇਹ ਬੜਾ ਸੁਨਹਿਰੀ ਮੌਕਾ, ਤੇ ਲੋਕਾਂ ਨੇ ਜਿਨ੍ਹਾਂ ਨੇ ਬਦਲਾਅ ਲਿਆਉਣਾ ਸੀ ਉਹ ਬਦਲਾਅ ਲਿਆਉਣ ਵਾਸਤੇ ਤਿਆਰ ਆ, ਤੇ ਜਿਹੜੇ ਰਿਪੀਟ ਹੋਣਗੇ ਹੁਣ ਦੇਖਿਆ ਉਹ ਜਾਊਗਾ। ਸਰਕਾਰ ਦਾ ਬੜਾ ਵੱਡਾ ਜ਼ੋਰ ਲੱਗਣਾ ਇੱਥੇ, ਸਰਕਾਰ ਦਾ ਬਹੁਤ ਹੀ ਜਿਹੜਾ ਵੱਡਾ ਇਮਤਿਹਾਨ ਆ। ਲੋਕ ਸਭਾ ਦੀਆਂ ਇਲੈਕਸ਼ਨਾਂ ਤੋਂ ਬਾਅਦ ਪੰਜਾਬ ਦੀ ਸਰਕਾਰ ਦਾ ਇਹ ਦੂਸਰਾ ਇਮਤਿਹਾਨ ਆ। ਪਿਛਲੀ ਵਾਰੀ ਬਹੁਤ ਵੱਡਾ ਜ਼ੋਰ ਲਾ ਕੇ ਪੰਜਾਬ ਸਰਕਾਰ ਹੋਣ ਦੇ ਬਾਵਜੂਦ ਵੀ ਸਾਡੇ ਤੇਰਾਂ ਚੋਂ ਸਿਰਫ ਤਿੰਨ ਐਮਪੀ ਜਿੱਤੇ, ਜਿਹਦੇ 'ਚ ਪਤਾ ਲੱਗਦਾ ਸੀ ਕਿ ਲੋਕਾਂ ਨੇ ਪੰਜਾਬ ਸਰਕਾਰ ਪ੍ਰਤੀ ਗੁੱਸਾ ਦਿਖਾਇਆ ਹੋਇਆ। ਹੁਣ ਇਲੈਕਸ਼ਨ ਹੈ, ਇਹ ਲੋਕਲ ਬਾਡੀ ਹੈ, ਇੱਥੇ ਹੋਰ ਤਰ੍ਹਾਂ ਦੀਆਂ ਪਰਿਸਥਿਤੀਆਂ ਹੋਣਗੀਆਂ। ਇੱਥੇ ਬਹੁਤੇ ਸਰਪੰਚ ਜਿਸ ਤਰ੍ਹਾਂ ਆਮ ਤੌਰ ਤੇ ਹੁੰਦਾ, ਉਹ ਜਿਹੜੇ ਆਮ ਆਦਮੀ ਪਾਰਟੀ ਨਾਲ ਜੁੜਨਗੇ ਸਾਰੇ ਦੇ ਸਾਰੇ ਲਗਭਗ, ਜਿਹੜਾ ਮਰਜ਼ੀ ਜਿੱਤ ਜੇ। ਪਰ ਫਿਰ ਵੀ ਕਈ ਥਾਵਾਂ ਦੇ ਉੱਤੇ ਜਿਹੜੇ ਮੁਕਾਬਲੇ ਬੜੇ ਰੋਮਾਂਚਕ ਹੋਣੇ ਨੇ। ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਲੋਕਾਂ ਨੂੰ ਆਪਣੀ ਗੱਲ ਰੱਖਣ ਦਾ ਪੂਰਾ ਪੂਰਾ ਅਧਿਕਾਰ ਆ। ਸੋ ਇਹ ਦਿਨ ਬੜਾ ਹੀ ਅਸੀਂ ਵੱਡੀਆਂ ਕੀਮਤਾਂ ਦੇ ਕੇ ਭਾਰਤ ਦੇ ਲੋਕਾਂ ਨੇ ਇਹ ਦਿਨ ਲੈਤੇ ਨੇ ਇਲੈਕਸ਼ਨ, ਆਪਦੇ ਕੈਂਡੀਡੇਟ, ਆਪਦੇ ਉਮੀਦਵਾਰ, ਨੁਮਾਇੰਦੇ ਚੁਣਨ ਦੇ ਲਈ। ਕੀ ਕਹਿੰਦੇ ਨੇ ਅੱਜ ਦੇ ਅਖਬਾਰ, ਦੇਖਦੇ ਹਾਂ ਦੋਸਤੋ ਕਿ ਅੱਜ ਚੋਣ ਕਮਿਸ਼ਨ ਨੇ ਸਾਡੇ ਦੱਸਿਆ ਕਿ ਪੰਦਰਾਂ ਅਕਤੂਬਰ ਤੋਂ ਜਿਹੜਾ ਹੈ ਪੰਜਾਬ ਦੇ ਵਿੱਚ ਸਰਪੰਚੀ ਦਾ ਜਿਹੜਾ ਅੱਜ ਤੋਂ ਕੋਡ ਆਫ ਕੰਡਕਟ ਲਾਗੂ ਹੋ ਚੁੱਕਿਆ ਤੇ ਪੰਦਰਾਂ ਅਕਤੂਬਰ ਨੂੰ ਇਲੈਕਸ਼ਨ ਹੋਣੀ ਆ। ਪੰਜਾਬ ਦੇ ਵਿੱਚ ਕੁੱਲ ਤੇਰਾਂ ਹਜ਼ਾਰ ਦੋ ਸੌ ਸੈਂਤੀ ਗ੍ਰਾਮ ਪੰਚਾਇਤਾਂ ਹਨ ਤੇ ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਬੂਥ ਬਣਾਏ ਜਾਣਗੇ ਇਹਦੇ ਵਾਸਤੇ। ਤੇਰਾਂ ਹਜ਼ਾਰ ਇੱਕ ਤੇਰਾਂ ਹਜ਼ਾਰ ਦੋ ਸੌ ਸੈਂਤੀ ਪੰਚਾਇਤਾਂ ਦੇ ਲਈ ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਬੂਥ ਬਣਾਏ ਜਾਣਗੇ, ਤੇ ਇਹ ਪੇਪਰ ਆ ਜਿਹੜੇ ਬੈਲਟ ਪੇਪਰ ਰਾਹੀਂ ਹੋਣੇ ਨੇ, ਔਰ ਬੜੀ ਵੱਡੀ ਗੱਲ ਹੈ ਇਸ ਦੇ ਲਈ। ਤੇ ਕਾਗਜ਼ ਭਰਨ ਦੇ ਲਈ ਵੀ ਵੱਖ-ਵੱਖ ਫੀਸਾਂ ਜਿਹੜੀਆਂ ਹੈ ਦੱਸੀਆਂ ਨੇ ਸਰਕਾਰ ਨੇ। ਇਹ ਵੋਟਾਂ ਬੈਲਟ ਪੇਪਰ ਰਾਹੀਂ ਹੋਣਗੀਆਂ। ਜਨਰਲ ਪੰਚਾਂ ਅਤੇ ਸਰਪੰਚ ਉਮੀਦਵਾਰਾਂ ਨੂੰ ਕਾਗਜ਼ ਭਰਨ ਦੀ ਫੀਸ ਸੌ ਰੁਪਏ ਦੇਣੀ ਪਵੇਗੀ ਅਤੇ ਐਸਸੀ ਬੀਸੀ ਪੰਚਾਂ ਅਤੇ ਸਰਪੰਚਾਂ ਨੂੰ ਕਾਗਜ਼ ਭਰਨ ਲਈ ਪੰਜਾਹ ਰੁਪਏ ਫੀਸ ਹੀ ਰੱਖੀ ਗਈ ਹੈ।
ਦੱਸਿਆ ਜਾਂਦਾ ਹੈ ਕਿ ਇਸ ਤਿਉਹਾਰ ਤਿਉਹਾਰਾਂ ਦੇ ਸੀਜ਼ਨ ਅਤੇ ਝੋਨੇ ਦੀ ਵਾਢੀ ਨੂੰ ਧਿਆਨ 'ਚ ਰੱਖਦਿਆਂ ਸ਼ਡਿਊਲ ਤਿਆਰ ਕੀਤਾ ਗਿਆ। ਪੰਜਾਬ ਦੇ ਚੋਣ ਕਮਿਸ਼ਨ ਨੇ ਇਹ ਗੱਲ ਦੱਸਿਆ ਕਿ ਪੰਚਾਂ ਤੇ ਸਰਪੰਚਾਂ ਨੂੰ ਵੱਖਰੇ ਵੱਖਰੇ ਚੋਣ ਨਿਸ਼ਾਨ ਜਾਰੀ ਕੀਤੇ ਜਾਣਗੇ। ਅਠੱਤੀ ਜਿਹੜੇ ਹੈ ਚੋਣ ਨਿਸ਼ਾਨ ਪੰਜਾਬ ਦੇ ਲਈ ਸਰਪੰਚਾਂ ਦੇ ਲਈ ਹੈ ਤੇ ਇੱਕ ਸੌ ਪੈਂਤੀ ਚੋਣ ਨਿਸ਼ਾਨ ਆ ਜਿਹੜੇ ਉਹ ਪੰਚਾਇਤ ਮੈਂਬਰਾਂ ਦੇ ਲਈ ਆ। ਕੁੱਲ ਇੱਕ ਸੌ ਤਿਹੱਤਰ ਚੋਣ ਜਿਹੜੇ ਨਿਸ਼ਾਨ ਨੇ। ਇਹਨਾਂ ਤੋਂ ਇਲਾਵਾ ਬੱਤੀ ਚੋਣ ਨਿਸ਼ਾਨ ਜਿਹੜੇ ਹੈਗੇ ਜ਼ਿਲ੍ਹਾ ਪ੍ਰੀਸ਼ਦ ਮੈਂਬਰਾਂ ਦੇ ਲਈ ਹੈ ਤੇ ਤੇਈ ਚੋਣ ਨਿਸ਼ਾਨ ਆ ਜਿਹੜੇ ਹੈਗੇ ਉਹਨਾਂ ਜ਼ਿਲ੍ਹਾ ਬਲਾਕ ਸਮਤੀਆਂ ਲਈ ਹੈ ਤੇ ਜ਼ਿਲ੍ਹਾ ਪ੍ਰੀਸ਼ਦ ਲਈ ਵੀ ਤੇਈ ਚੋਣ ਨਿਸ਼ਾਨ ਵੱਖਰੇ ਆ ਜਿਹੜੇ ਬਣਨਗੇ। ਚੋਣ ਕਮਿਸ਼ਨ ਦੋ ਤਰ੍ਹਾਂ ਦੇ ਬੈਲਟ ਪੇਪਰ ਹੋਣਗੇ ਇੱਥੇ। ਦੱਸਣਯੋਗ ਹੈ ਕਿ ਸੂਬੇ ਵਿੱਚ ਕੁੱਲ ਤੇਰਾਂ ਹਜ਼ਾਰ ਦੋ ਸੌ ਸੈਂਤੀ ਪੰਚਾਇਤਾਂ, ਜਦਕਿ ਇੱਕ ਸੌ ਤਰਵੰਜਾ ਪੰਚਾਇਤ ਸਮਿਤੀ ਅਤੇ ਤੇਈ ਜ਼ਿਲ੍ਹਾ ਸਮ ਆਪਣੀਆਂ ਜ਼ਿਲ੍ਹਾ ਪ੍ਰੀਸ਼ਦਾਂ ਵੀ ਹੈ। ਇੱਕ ਸੌ ਤਰਵੰਜਾ ਜਿਹੜੀਆਂ ਬਲਾਕ ਸਮਿਤੀ ਦੀਆਂ ਬਣੀਆਂ ਬਲਾਕ ਨੇ ਇੱਥੇ। ਤੇ ਕਾਗਜ਼ਾਂ ਦੀ ਜਿਹੜੀ ਘੋਖ ਆ ਉਹ ਅਪਲਾਈ ਕਰਨਾ ਕੱਲ ਸਤਾਈ ਤਰੀਕ ਨੂੰ, ਜਿਨ੍ਹਾਂ ਨੇ ਕਾਗਜ਼ ਭਰਨੇ ਨੇ ਸਰਪੰਚੀ ਦੇ ਮੈਂਬਰੀ ਦੇ ਲਈ ਉਹ ਕੱਲ ਤੋਂ ਭਰ ਸਕਦੇ ਨੇ। ਛੱਬੀ ਤਰੀਕ ਸੀ, ਸਤਾਈ ਤਰੀਕ ਤੋਂ ਜਾਰੀ ਆ ਇਹ ਕੰਮ ਤੇ ਪੰਜ ਤਰੀਕ ਤੱਕ ਕਾਗਜ਼ਾਂ ਦੀ ਘੋਖ ਹੋਊਗੀ ਕਿ ਕਿਹੜੇ ਉਮੀਦਵਾਰ ਦੇ ਕਾਗਜ਼ ਸਹੀ ਨੇ, ਤੇ ਸੱਤ ਤਰੀਕ ਤੱਕ ਕੋਈ ਉਮੀਦਵਾਰ ਆ ਜਿਹੜਾ ਹੈ ਉਹ ਆਪਣੇ ਕਾਗਜ਼ ਵਾਪਸ ਲੈ ਸਕਦਾ। ਸਮਾਂ ਜਿਹੜਾ ਹੈਗਾ ਇਲੈਕਸ਼ਨ ਦਾ ਉਹ ਅੱਠ ਤੋਂ ਚਾਰ ਵਜੇ ਤੱਕ ਰਹੂਗਾ। ਸੋ ਦੋਸਤੋ, ਬੜਾ ਹੀ ਫਸਵਾਂ ਮੁਕਾਬਲਾ ਹੋਣਾ ਹੁਣ ਕੈਂਡੀਡੇਟਾਂ ਦੇ ਵਿੱਚ। ਜਿਹੜੇ ਲੋਕ ਲੋਕਾਂ ਦੇ ਵਿੱਚ ਹਰਮਨ ਪਿਆਰੇ ਨੇ, ਜਿਨ੍ਹਾਂ ਦੇ ਵਿੱਚ ਚੰਗੀ ਇਮੇਜ ਬਣਾਈ ਹੋਈ ਆ, ਉਹ ਲੋਕ ਸਰਬਸੰਮਤੀਆਂ ਨਾਲ ਵੀ ਚੁਣੇ ਜਾਣਗੇ। ਮੈਂ ਇੱਥੇ ਪਿਛਲੇ ਲੰਬੇ ਸਮੇਂ ਤੋਂ ਅਸੀਂ ਸਾਡੇ ਚੈਨਲ ਦੇ ਰਾਹੀਂ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਦੇ ਲਈ ਅਸੀਂ ਲੰਬੀਆਂ ਸਮਾਂ ਪਹਿਲਾਂ ਵੀ ਖਬਰਾਂ ਦਿੰਦੇ ਰਹੇ ਹਾਂ ਤੇ ਹੁਣ ਫੇਰ ਸਾਢੇ ਬਾਰਾਂ ਪਰਸੈਂਟ ਬਚਾਓ ਸੰਘਰਸ਼ ਮੋਰਚਾ ਦੇ ਆਗੂਆਂ ਨੂੰ ਮੈਂ ਫਿਰ ਗੁਜ਼ਾਰਿਸ਼ ਕਰੂੰਗਾ ਕਿ ਤੁਹਾਡੇ ਲਈ ਵੀ ਬੜੀ ਇਮਤਿਹਾਨ ਦੀ ਘੜੀ ਹੈ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਲਈ। ਤੇਰਾਂ ਹਜ਼ਾਰ ਦੋ ਸੌ ਸੈਂਤੀ ਨੂੰ ਅੱਠ ਤੇ ਡਿਵਾਈਡ ਕਰ ਲਓ ਜੀ, ਤਾਂ ਉਹਦੇ ਹਿਸਾਬ ਨਾਲ ਜਿਹੜੇ ਹੈ ਸਰਪੰਚ ਚੁਣੇ ਜਾਣਗੇ। ਤੇਰਾਂ ਨੂੰ ਜਦੋਂ ਅਸੀਂ ਤੇਰਾਂ ਦੋ ਸੌ ਸੈਂਤੀ ਨੂੰ ਅੱਠ ਤੇ ਡਿਵਾਈਡ ਕਰਦੇ ਹਾਂ, ਪੰਜ ਦੋ ਅੜਤਾਲੀ, ਬਾਰਾਂ ਚੌਥ ਚਾਰ, ਪੰਜ ਚਾਲੀ, ਹਾਂਜੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਦੇ ਲਈ ਬੜੀ ਵੱਡੀ ਇਮਤਿਹਾਨ ਦੀ ਘੜੀ ਹੈ। ਤੇਰਾਂ ਹਜ਼ਾਰ ਦੋ ਸੌ ਸੈਂਤੀ ਸਰਪੰਚੀ ਦੇ ਵਿੱਚੋਂ ਸੋਲਾਂ ਹਜ਼ਾਰ ਸੋਲਾਂ ਸੌ ਜਿਹੜੇ ਹੈ ਚੁਰੰਜਾ ਸਰਪੰਚ, ਸੋਲਾਂ ਸੌ ਚੁਰੰਜਾ ਸਰਪੰਚ ਜਿਹੜੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਚਾਹੀਦੇ, ਸਾਢੇ ਬਾਰਾਂ ਪਰਸੈਂਟ ਕਾਨੂੰਨ ਦੇ ਮੁਤਾਬਕ। ਸੋ ਮਾਲਵੇ ਦੇ ਵਿੱਚ ਖਾਸ ਤੌਰ ਤੇ ਮਾਲਵੇ ਦੇ ਜਿਹੜੇ ਜ਼ਿਲ੍ਹੇ ਨੇ, ਇੱਥੇ ਵੱਡੀ ਗਿਣਤੀ 'ਚ ਮਜ਼੍ਹਬੀ ਸਿੱਖ ਭਾਈਚਾਰਾ ਰਹਿੰਦਾ। ਇੱਥੋਂ ਹੀ ਵੱਧ ਸਰਪੰਚ ਆ ਜਿਹੜੇ ਰਿਜ਼ਰਵ ਕੈਟਾਗਰੀ ਦੇ ਸਰਪੰਚ ਨੇ, ਉਹ ਸੋਲਾਂ ਸੌ ਸੈਂਤੀ ਜਿਹੜੇ ਸਰਪੰਚ ਆ ਉਹ ਘੱਟੋ ਘੱਟ ਮਜ਼੍ਹਬੀ ਸਿੱਖਾਂ ਦੇ ਚਾਹੀਦੇ ਆ ਤੇ ਇੰਨੇ ਹੀ ਰਮਦਾਸੀਆ ਸਿੱਖ ਤੇ ਅਦਰ ਕਲਾਸਿਸ ਦੇ ਚਾਹੀਦੇ ਹਨ। ਇੱਥੇ ਜਾਣੀ ਦੀ ਤੇਤੀ ਸੌ ਬਵੰਜਾ, ਤੇਤੀ ਸੌ ਦੋ ਸਰਪੰਚ ਜਿਹੜੇ ਹੈ ਰਿਜ਼ਰਵ ਕੈਟਾਗਰੀਆਂ ਚੋਂ ਬਣਨੇ ਨੇ। ਤੇਤੀ ਪਰਸੈਂਟ ਇੱਥੇ ਕੋਟਾ ਲਾਗੂ ਆ ਪੱਚੀ ਪਰਸੈਂਟ ਦੇ ਹਿਸਾਬ ਨਾਲ ਤੇਤੀ, ਪਰ ਇਹਦੇ 'ਚ ਤਾਂ ਤੇਤੀ ਮਿਲਦਾਗਾ, ਸੌਰੀ, ਕਿਉਂਕਿ ਇਲੈਕਸ਼ਨ ਦੇ ਵਿੱਚ ਤੇਤੀ ਪਰਸੈਂਟ ਦੇ ਹਿਸਾਬ ਨਾਲ ਐਮਐਲਏ ਦੀਆਂ ਸੀਟਾਂ ਬਣਦੀਆਂ ਨੇ। ਤੇ ਹੁਣ ਸਰਪੰਚ ਦੇਖੋ ਕਿੰਨੇ ਬਣਦੇ ਨੇ। ਜੇ ਅਸੀਂ ਪੱਚੀ ਪਰਸੈਂਟ ਦੇ ਹਿਸਾਬ ਨਾਲ ਵੀ ਲਾਈਏ ਤਾਂ ਤੇਤੀ ਸੌ ਸਰਪੰਚ ਆ ਜਿਹੜਾ ਹੈ ਪੰਜਾਬ ਦੇ ਵਿੱਚ ਬਣਨਾ ਹੈ, ਜਿਹਦੇ ਵਿੱਚੋਂ ਸੋਲਾਂ ਸੌ ਚੁਰੰਜਾ ਸਰਪੰਚ ਇਕੱਲੇ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਬਣਨੇ ਨੇ। ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਲੋਕਾਂ ਨੂੰ ਪੂਰਾ ਜ਼ੋਰ ਲਾ ਦੇਣਾ ਚਾਹੀਦਾ, ਸਿਆਣੇ ਪੜ੍ਹੇ ਲਿਖੇ ਮੈਂਬਰ ਸਰਪੰਚ ਬਣਾਏ ਜਾਣ ਤਾਂ ਜੋ ਵੱਧ ਤੋਂ ਵੱਧ ਜਿਹੜੇ ਹੈ ਉਹ ਆਪਦੇ ਲਈ ਚੁਣੇ ਜਾਣ। ਸਮੁੱਚੇ ਪੰਜਾਬ ਦੇ ਲੋਕਾਂ ਨੂੰ ਵੀ ਗੁਜ਼ਾਰਿਸ਼ ਕਰਦਾ ਕਿ ਇਸ ਸਰਪੰਚੀ ਦੇ ਵਿੱਚ ਨਸ਼ਿਆਂ ਤੋਂ ਗੁਰੇਜ਼ ਕੀਤਾ ਜਾਵੇ। ਕਿਸੇ ਵੀ ਕਿਸਮ ਦਾ ਨਸ਼ਾ ਜਿਹੜਾ ਹੈ, ਸ਼ਰਾਬ ਜਾਂ ਕੋਈ ਹੋਰ ਨਸ਼ੇ ਨਾ ਵਰਤੇ ਜਾਣ। ਤੇ ਲੋਕਾਂ ਨੂੰ ਅਪੀਲ ਆ, ਬੀਬੀਆਂ ਨੂੰ ਖਾਸ ਤੌਰ ਤੇ, ਕਿ ਉਹਨਾਂ ਹੀ ਨੁਮਾਇੰਦਿਆਂ ਨੂੰ ਵੋਟ ਪਾਈ ਜਾਵੇ ਜਿਹੜੇ ਨਸ਼ੇ ਵਰਤਾਉਣਗੇ ਨਹੀਂ। ਦਿਨ ਵੈਸੇ ਥੋੜ੍ਹੇ ਹੀ ਨੇ, ਪੰਦਰਾਂ ਅਠਾਰਾਂ ਦਿਨਾਂ 'ਚ ਕਾਫੀ ਜਿਹੜਾ ਹੈ ਵਕਫਾ ਮਿਲ ਗਿਆ, ਬਹੁਤਾ ਨਸ਼ਾ ਨਹੀਂ ਵਰਤਾਇਆ ਜਾ ਸਕਦਾ ਇੰਨੇ ਕੁ ਦਿਨਾਂ 'ਚ। ਪਰ ਪੰਦਰਾਂ ਦਾ ਅੱਜ ਲੰਘ ਗਿਆ ਇੱਕ ਦਿਨ ਤਾਂ ਹਨਾ, ਤੇ ਦਸ ਪੰਦਰਾਂ ਦਿਨਾਂ ਦੇ ਵਿੱਚ ਪੰਦਰਾਂ ਉਹ ਤੇ ਦੋ ਆਹ ਸਤਾਰਾਂ, ਤਿੰਨ ਅਠਾਰਾਂ ਕੁ ਦਿਨਾਂ ਦੇ ਵਿੱਚ ਘੱਟ ਤੋਂ ਘੱਟ ਜਿਹੜਾ ਹੈ ਲੋਕਾਂ ਦਾ ਖਰਚਾ ਹੋਊਗਾ। ਔਰ ਇਹਦੇ ਵਿੱਚ ਖਰਚਿਆਂ ਦੀ ਗੱਲ ਕਰੀਏ ਤਾਂ ਜਿਹੜਾ ਪਿਛਲੇ ਵਾਰੀ ਪੰਚਾਇਤ ਦੇ ਲਈ ਸਰਪੰਚੀ ਦੇ ਲਈ ਤੀਹ ਹਜ਼ਾਰ ਸੀ, ਉਹ ਐਤਕੀ ਖਰਚਾ ਵਧਾ ਕੇ ਚਾਲੀ ਹਜ਼ਾਰ ਕਰ ਦਿੱਤਾ, ਤੇ ਜਿਹੜਾ ਖਰਚਾ ਪੰਚ ਦੇ ਲਈ ਵੀਹ ਹਜ਼ਾਰ ਸੀ ਉਹ ਤੀਹ ਹਜ਼ਾਰ ਤੱਕ ਕਰ ਦਿੱਤਾ ਹੈ ਚੋਣ ਕਮਿਸ਼ਨ ਪੰਜਾਬ ਨੇ। ਸੋ ਬਸ ਇਹੀ ਵੱਡੀ ਗੱਲ ਸੀਗੀ ਅੱਜ ਦੀ ਸਾਡੀ। ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਇਸ ਨੂੰ ਸ਼ੇਅਰ ਕਰ ਦਿਓ। ਦੁਬਾਰਾ ਫੇਰ ਗੁਜ਼ਾਰਿਸ਼ ਕਰਦੇ ਹਾਂ, ਪੜ੍ਹੇ ਲਿਖੇ ਉਮੀਦਵਾਰ ਚੁਣਨ ਦੀ ਕੋਸ਼ਿਸ਼ ਕਰਿਓ, ਡੈਡੀਕੇਟਡ, ਇਮਾਨਦਾਰ ਅਤੇ ਜਿਹੜੇ ਹੈ ਜਿਹੜੇ ਬੰਦੇ ਨਸ਼ਿਆਂ ਤੋਂ ਰਹਿਤ ਹੋਣ, ਥੋੜ੍ਹਾ ਜਿਹਾ ਸਮਾਜ ਦਾ ਗਿਆਨ ਰੱਖਦੇ ਹੋਣ। ਯੁੱਗ ਕੰਪਿਊਟਰ ਦਾ ਆ ਚੁੱਕਿਆ, ਜੇ ਸਾਡੀਆਂ ਪੰਚਾਇਤਾਂ ਦੇ ਵਿੱਚ ਸਿਆਣੇ ਮੈਂਬਰਸ ਨਾ ਹੋਣਗੇ ਤਾਂ ਸਾਡੇ ਨਗਰਾਂ ਦਾ ਵਿਕਾਸ ਆ ਜਿਹੜਾ ਪ੍ਰੋਪਰ ਨਹੀਂ ਹੋਣਾ। ਇਸ ਗੱਲ ਦਾ ਖਿਆਲ ਰੱਖਿਆ ਜਾਵੇ। ਘੱਟੋ ਘੱਟ ਜਿਹੜਾ ਹੈ ਦਸ ਤੋਂ ਬਾਰਾਂ ਪੜ੍ਹਿਆ ਵਾ ਪੰਚ ਸਰਪੰਚ ਜਿਹੜਾ ਹੋਣਾ ਜ਼ਰੂਰੀ ਹੈ। ਸੋ ਉਮੀਦ ਹੈ ਤੁਹਾਨੂੰ ਸਾਡੀਆਂ ਗੱਲਾਂ ਚੰਗੀਆਂ ਲੱਗਣਗੀਆਂ।
ਤੇ ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਹੁਣ ਲਗਾਤਾਰ ਭਖਦੇ ਮੁੱਦਿਆਂ ਤੇ ਪੰਛੀ ਦੇ ਉੱਤੇ ਨਿਗਾਹ ਰੱਖਾਂਗੇ, ਕਿੱਥੇ ਕਿੱਥੇ ਕੀ ਹੋ ਰਿਹਾ ਲੱਗ ਦੱਸਦੇ ਰਵਾਂਗੇ ਤੁਹਾਨੂੰ। Thank you.